ਨਛੱਤਰ ਦੇ ਨਾਵਲ ਕੈਂਸਰ ਟਰੇਨ ਦਾ ਅਗਲਾ ਕਾਂਡ ਪੰਦਰਾਂ। ਅਮਨ ਜਦੋਂ ਵੀ ਜਰਨੈਲ ਦੇ ਘਰ ਗਿਆ ਤਾਂ ਉਸਦੇ ਕਮਰੇ ਅੰਦਰ ਜਾਂਦਿਆਂ ਹੀ ਸੱਜੇ ਪਾਸੇ ਦੀ ਕੰਧ ਨਾਲ ਦੋ ਅਲਮਾਰੀਆਂ ਵਿੱਚ ਚਿਣੀਆਂ ਪਈਆਂ ਕਿਤਾਬਾਂ ਵੱਲ ਉਸ ਦਾ ਧਿਆਨ ਜ਼ਰੂਰ ਜਾਂਦਾ। ਉਸ ਦੇ ਬੈੱਡ ਉੱਤੇ ਹਰ ਸਮੇਂ ਪੰਜਾਬੀ ਦੀਆਂ ਅਖਬਾਰਾਂ ਤੇ ਮੈਗਜ਼ੀਨਾਂ ਦਾ ਖਿਲਾਰਾ ਵੀ ਅਮਨ ਦਾ ਧਿਆਨ ਖਿੱਚਦਾ। ਮੇਰੇ ਕਮਰੇ ਅੰਦਰ ਮੇਰੀ ਹਾਜ਼ਰੀ 'ਚ ਤਾਂ ਕੋਈ ਵੀ ਆ ਸਕਦਾ ਹੈ, ਪਰ ਗੈਰ ਹਾਜ਼ਰੀ ਵਿੱਚ ਸਭ ਨੂੰ ਮਨਾਹੀ ਹੈ। ਕਿਤਾਬਾਂ ਦੀ ਸਾਂਭ ਸੰਭਾਈ ਮੈਂ ਆਪ ਹੀ ਕਰਦਾ। ਪਤਾ ਨਹੀਂ ਕਿਸ ਵੇਲੇ ਕਿਹੜੀ ਕਿਤਾਬ ਦੀ ਲੋੜ ਪੈ ਜੇ। ਇਸ ਬਾਰੇ ਮੈਨੂੰ ਹੀ ਪਤਾ ਹੁੰਦਾ ਕਿ ਫਲਾਣੀ ਕਿਤਾਬ ਕਿੱਥੇ ਹੋਏਗੀ। ਕਮਰੇ ਅੰਦਰ ਪਏ ਖਿਲਾਰੇ ਬਾਰੇ ਪੁੱਛਣ ਤੇ ਇੱਕ ਦਿਨ ਉਸਨੇ ਅਮਨ ਨੂੰ ਜਵਾਬ ਦਿੱਤਾ, ਤੋਰੇ ਫੇਰੇ ਵਾਲੇ ਕੰਮਾਂ ਵਿੱਚ ਰੁੱਝੇ ਹੋਣ ਤੇ ਵੀ ਤੁਸੀਂ ਇੰਨਾ ਕੁਝ ਪੜ੍ਹਨ ਲਈ ਕਿਵੇਂ ਸਮਾਂ ਕੱਢਦੇ ਹੋ? ਅਮਨ ਵੱਲੋਂ ਇਹ ਸਵਾਲ ਪੁੱਛੇ ਜਾਣ ਤੇ ਜਰਨੈਲ ਬੈੱਡ ਉੱਤੇ ਇੱਧਰ ਉੱਧਰ ਖਿਲਰੀਆਂ ਪਈਆਂ ਕਿਤਾਬਾਂ ਨੂੰ ਆਪੋ ਆਪਣੀ ਥਾਵੇਂ ਰੱਖਦਿਆਂ ਇੱਕ ਪਲ ਲਈ ਰੁਕ ਕੇ ਉਸ ਦੇ ਚਿਹਰੇ ਵੱਲ ਦੇਖ ਹਲਕਾ ਜਿਹਾ ਮੁਸਕਰਾਇਆ ਅਤੇ ਉਸ ਤੋਂ ਬਾਅਦ ਉਹ ਫਿਰ ਕਿਤਾਬਾਂ ਸਾਂਭਣ ਲੱਗ ਪਿਆ। ਉਸ ਪਲ ਅਮਨ ਨੂੰ ਲੱਗਿਆ ਜਿਵੇਂ ਜਰਨੈਲ ਉਸ ਦੇ ਸਵਾਲ ਦਾ ਜਵਾਬ ਦੇਣਾ ਭੁੱਲ ਗਿਆ ਹੋਵੇ। ਰਾਤੀਂ ਮੈਂ ਜਲਦੀ ਰੋਟੀ ਖਾ ਕੇ ਸੌਂ ਜਾਂਦਾ। ਸਵੇਰੇ ਚਾਰ ਵਜੇ ਤੋਂ ਲੈ ਕੇ ਸਾਢੇ ਕੁ ਛੇ ਵਜੇ ਤੱਕ ਮੈਂ ਬਿਨਾਂ ਨਾਗਾ ਪੜ੍ਹਦਾ। ਉਸ ਸਮੇਂ ਦੌਰਾਨ ਮੈਨੂੰ ਕੋਈ ਵੀ ਡਿਸਟਰਬ ਨਹੀਂ ਕਰਦਾ। ਉਦੋਂ ਚਾਹ ਵੀ ਮੈਂ ਆਪ ਬਣਾਉਣਾ। ਮੇਰੇ ਪੜ੍ਹਨ ਦਾ ਇਹੋ ਹੀ ਵਧੀਆ ਸਮਾਂ ਹੈ। ਉਸ ਤੋਂ ਬਾਅਦ ਤਾਂ ਫਿਰ ਆਉਣ ਜਾਣ ਵਾਲਿਆਂ ਦਾ ਪਤਾ ਹੀ ਨਹੀਂ ਹੁੰਦਾ ਕਿ ਕਿਸ ਨੇ ਕਦੋਂ ਆ ਜਾਣਾ ਹੈ। ਪਰ ਉਹ ਅਮਨ ਦੇ ਸਵਾਲ ਨੂੰ ਭੁੱਲਿਆ ਨਹੀਂ, ਸਗੋਂ ਉਸ ਸਮੇਂ ਕਿਤਾਬਾਂ ਸਾਂਭਣ ਦੇ ਨਾਲ-ਨਾਲ ਦਿੱਤੇ ਜਾਣ ਵਾਲੇ ਜਵਾਬ ਨੂੰ ਵੀ ਉਹ ਤਰਤੀਬ ਦੇ ਰਿਹਾ ਲੱਗਿਆ। ਛੋਟੇ ਵੀਰ ਨੇ ਮੈਨੂੰ ਘਰ ਦੇ ਕੰਮਾਂ ਤੋਂ ਫਾਰਗ ਕੀਤਾ ਹੋਇਆ ਹੈ। ਆ ਬਾਪੂ ਦੀ ਮੌਤ ਤੋਂ ਬਾਅਦ ਖੇਤੀਬਾੜੀ ਦਾ ਕੰਮ ਵੀ ਉਸਨੇ ਦੋ ਸਾਂਝੀਆਂ ਦੀ ਮਦਦ ਨਾਲ ਆਪ ਹੀ ਸੰਭਾਲਿਆ ਹੋਇਆ ਹੈ। ਵਿੱਚੋਂ ਦੀ ਰੁਕ ਕੇ ਜਰਨੈਲ ਨੇ ਅੱਗੇ ਦੱਸਿਆ, ਦਰਅਸਲ ਪਾਲੀ ਦੇ ਵਿਆਹੇ ਜਾਣ ਤੋਂ ਬਾਅਦ ਹੀ ਮੈਂ ਮਨ ਬਣਾਇਆ ਕਿ ਮੈਂ ਵਿਆਹ ਨਹੀਂ ਕਰਾਉਣਾ। ਉਸ ਸਮੇਂ ਵਿਆਹ ਨਾ ਕਰਾਉਣ ਬਾਰੇ ਅਮਨ ਦੇ ਪੁੱਛਣ ਤੇ ਜਵਾਬ ਦਿੰਦਾ ਜਰਨੈਲ ਇੰਨੀ ਕੁ ਗੱਲ ਆਖ ਦੋ ਕੁ ਪਲਾਂ ਲਈ ਚੁੱਪ ਹੋ ਉਸ ਦੇ ਚਿਹਰੇ ਵੱਲ ਦੇਖਣ ਲੱਗ ਪਿਆ, ਜਿਵੇਂ ਉਹ ਅਮਨ ਦੇ ਸਵਾਲ ਦੇ ਪੁੱਛੇ ਜਾਣ ਦੀ ਗੰਭੀਰਤਾ ਬਾਰੇ ਸੋਚ ਰਿਹਾ ਹੋਵੇ। ਪਾਲੀ ਦੇ ਜਾਣ ਤੋਂ ਬਾਅਦ ਮੈਨੂੰ ਲੱਗਿਆ ਕਿ ਜਿੰਨੇ ਮੋਹ ਨਾਲ ਉਹ ਮੇਰੀ ਜ਼ਿੰਦਗੀ ਵਿੱਚ ਵਿਚਰੀ ਹੈ, ਓਨਾ ਕਿਸੇ ਹੋਰ ਕੁੜੀ ਕੋਲੋਂ ਉਹ ਸਭ ਕੁਝ ਹੋ ਨਹੀਂ ਸਕਣਾ। ਆਪਣੀ ਗੱਲ ਆਖ ਅਚਾਨਕ ਜਰਨੈਲ ਨੇ ਇੱਕ ਦੋ ਛਿਣਾਂ ਲਈ ਕਮਰੇ ਦੇ ਖੁੱਲ੍ਹੇ ਦਰਵਾਜ਼ੇ ਵਿੱਚੋਂ ਦੀ ਦੇਖ ਔਖਾ ਜਿਹਾ ਸਾਹ ਲਿਆ। ਉਹ ਆਥਣ ਸਵੇਰ ਹੱਸਣ ਖੇਡਣ ਲਈ ਨਿੱਕੇ ਭਰਾ ਦੇ ਨਿਆਣੇ ਨੇ, ਉਹਨਾਂ ਨੇ ਕਦੇ ਵੀ ਮੈਨੂੰ ਇਹ ਅਹਿਸਾਸ ਨਹੀਂ ਹੋਣ ਦਿੱਤਾ ਕਿ ਮੈਂ ਅਣਵਿਆਹਿਆ ਹਾਂ। ਉਸ ਦਿਨ ਅਮਨ ਨੂੰ ਲੱਗਿਆ ਜਿਵੇਂ ਉਹ ਆਪਣੇ ਆਪ ਹੀ ਇੱਕ ਇੱਕ ਕਰਕੇ ਉਹ ਸਾਰੀਆਂ ਗੱਲਾਂ ਦੱਸ ਦੇਵੇਗਾ ਜਿਨ੍ਹਾਂ ਨੂੰ ਪੁੱਛਣ ਬਾਰੇ ਅਮਨ ਕਈ ਵਾਰ ਪੁੱਛਣਾ ਚਾਹੁੰਦਾ ਹੋਏ ਵੀ ਜਰਨੈਲ ਕੋਲੋਂ ਪੁੱਛ ਨਹੀਂ ਸਕਿਆ। ਜਦੋਂ ਅਮਨ ਨੇ ਪਹਿਲੇ ਪਹਿਲ ਜਰਨੈਲ ਨੂੰ ਮਿਲਣਾ ਤਾਂ ਉਸ ਦੀਆਂ ਗੱਲਾਂ ਸੁਣ ਸੁਣ ਅਮਨ ਹੈਰਾਨ ਹੋਣ ਲੱਗਦਾ, ਕਿਉਂਕਿ ਇੱਕ ਵਿਦਿਆਰਥੀ ਹੋਣ ਦੇ ਨਾਤੇ ਉਹ ਜ਼ਿਆਦਾਤਰ ਆਪਣੀ ਪੜ੍ਹਾਈ ਬਾਰੇ ਜਾਂ ਆਪਣੇ ਪ੍ਰੋਜੈਕਟ ਨਾਲ ਸੰਬੰਧਿਤ ਗੱਲਾਂ ਹੀ ਜਰਨੈਲ ਨਾਲ ਸਾਂਝੀਆਂ ਕਰਿਆ ਕਰਦਾ। ਮੇਰਾ ਸਵਾਲ ਤਾਂ ਇਹੋ ਜਿਹਾ ਹੈ ਨਹੀਂ, ਪਰ ਅਮਨ ਦੁਆਰਾ ਪੁੱਛੇ ਸਵਾਲਾਂ ਦੇ ਜਵਾਬ ਜਰਨੈਲ ਉਸ ਸਮੇਂ ਸਮਾਜ ਅੰਦਰ ਵਾਪਰਦੀਆਂ ਉਹਨਾਂ ਸਭ ਘਟਨਾਵਾਂ ਨੂੰ ਸਵਾਲਾਂ ਦੇ ਘੇਰੇ ਵਿੱਚ ਲੈ ਆਉਂਦਾ, ਜਿਨ੍ਹਾਂ ਦਾ ਵਾਹ ਰੋਜ਼ਾਨਾ ਦੀ ਜ਼ਿੰਦਗੀ ਵਿੱਚ ਆਮ ਆਦਮੀ ਨਾਲ ਪੈਂਦਾ। ਜਰਨੈਲ ਦੇ ਲੰਬੇ ਲੰਬੇ ਭਾਸ਼ਣ ਸੁਣ ਕਈ ਵਾਰ ਅਮਨ ਅੰਦਰੇ ਅੰਦਰ ਖਿਝਦਾ ਵੀ, ਪਰ ਬਾਅਦ ਦੇ ਦਿਨਾਂ ਵਿੱਚ ਆਪਣੇ ਪ੍ਰੋਜੈਕਟ ਲਈ ਤੱਥ ਇਕੱਠੇ ਕਰਦਿਆਂ ਜਦੋਂ ਉਸ ਦਾ ਵਾਹ ਆਮ ਲੋਕਾਂ ਨਾਲ ਪੈਣ ਲੱਗਿਆ ਤਾਂ ਉਸ ਸਮੇਂ ਜਰਨੈਲ ਦੇ ਉਹ ਭਾਸ਼ਣ ਉਸ ਨੂੰ ਬਹੁਤ ਹੀ ਉਚਿਤ ਲੱਗਣ ਲੱਗਦੇ। ਜਰਨੈਲ ਦੀਆਂ ਸੂਝਵਾਨ ਗੱਲਾਂ ਸੁਣ ਸੁਣ ਹੀ ਅਮਨ ਆਪਣੇ ਕੰਮ ਦੇ ਸਬੰਧ ਵਿੱਚ ਪਿੰਡਾਂ ਦੇ ਲੋਕਾਂ ਨਾਲ ਗੱਲਬਾਤ ਕਰਨ ਦੇ ਸਮਰੱਥ ਹੋ ਸਕਿਆ ਸੀ। ਮੈਂ ਚਾਹੁੰਦਾ ਸਮਾਂ ਮਿਲਣ ਤੇ ਤੂੰ ਵੀ ਚੰਗੀਆਂ ਕਿਤਾਬਾਂ ਪੜ੍ਹਿਆ ਕਰੇਂ। ਇੱਕ ਦਿਨ ਉਸ ਦੀ ਅਲਮਾਰੀ ਖੋਲ੍ਹ ਅਮਨ ਉੱਥੇ ਚਿਣ ਕੇ ਰੱਖੀਆਂ ਹੋਈਆਂ ਕਿਤਾਬਾਂ ਦੇ ਨਾਲ ਪੜ੍ਹ ਰਿਹਾ ਸੀ। ਉਸ ਸਮੇਂ ਉਸ ਨੂੰ ਕਿਤਾਬਾਂ ਵਿੱਚ ਦਿਲਚਸਪੀ ਲੈਂਦਿਆਂ ਦੇਖ ਜਰਨੈਲ ਨੇ ਇਹ ਨਸੀਹਤ ਦਿੱਤੀ। ਉਸ ਦਿਨ ਤੋਂ ਬਾਅਦ ਜਦ ਕਦੇ ਵੀ ਅਮਨ ਨੇ ਜਰਨੈਲ ਦੇ ਘਰ ਜਾਣਾ ਤਾਂ ਇੱਕ ਦੋ ਨਾਵਲ ਜਾਂ ਕਹਾਣੀਆਂ ਦੀਆਂ ਕੋਈ ਕਿਤਾਬਾਂ ਚੁੱਕ ਕੇ ਉਹ ਆਪਣੇ ਨਾਲ ਲੈ ਜਾਂਦਾ। ਜਰਨੈਲ ਦੀ ਅਲਮਾਰੀ ਵਿੱਚ ਪਏ ਲਗਭਗ ਸਾਰੇ ਨਾਵਲ ਅਤੇ ਕਹਾਣੀਆਂ ਦੀਆਂ ਕਿਤਾਬਾਂ ਉਸਨੇ ਇੱਕ ਇੱਕ ਕਰਕੇ ਪੜ੍ਹ ਲਈਆਂ। ਭਾਵੇਂ ਅਮਨ ਨੇ ਬੀਐਸਸੀ ਕਰਦਿਆਂ ਇੱਕ ਦੋ ਕਵਿਤਾਵਾਂ ਆਪ ਵੀ ਲਿਖੀਆਂ, ਪਰ ਕਵਿਤਾ ਪੜ੍ਹਨ ਵਿੱਚ ਉਸ ਦੀ ਰੁਚੀ ਬਹੁਤ ਘੱਟ ਸੀ। ਬਾਅਦ ਵਿੱਚ ਜਰਨੈਲ ਦੇ ਕਹਿਣ ਤੇ ਉਸਨੇ ਕਵਿਤਾਵਾਂ ਦੀਆਂ ਕਈ ਪੁਸਤਕਾਂ ਵੀ ਪੜ੍ਹੀਆਂ ਸਨ। ਮੈਂ ਤਾਂ ਇੱਥੇ ਪਈਆਂ ਲਗਭਗ ਸਾਰੀਆਂ ਕਿਤਾਬਾਂ ਹੀ ਪੜ੍ਹੀਆਂ ਹੋਈਆਂ ਨੇ। ਤੂੰ ਆਪਣੇ ਕੰਮ ਦੇ ਸੰਬੰਧ ਵਿੱਚ ਪਿੰਡ-ਪਿੰਡ ਜਾਂਦਾ ਰਹਿੰਦਾ। ਜਿਹੜੇ ਵੀ ਪੜ੍ਹਨ ਯੋਗ ਮਰੀਜ਼ ਤੇਰੇ ਸੰਪਰਕ ਵਿੱਚ ਆਉਣ, ਉਹਨਾਂ ਦੀ ਦਿਲਚਸਪੀ ਅਨੁਸਾਰ ਨਾਵਲ, ਕਹਾਣੀ ਜਾਂ ਕਵਿਤਾ ਦੀ ਪੁਸਤਕ ਉਹਨਾਂ ਨੂੰ ਦੇ ਦਿਆ ਕਰ। ਕਿਤਾਬਾਂ ਪੜ੍ਹਨ ਦੇ ਨਾਲ ਹਰ ਪਲ ਬਿਮਾਰੀ ਬਾਰੇ ਸੋਚਦੇ ਰਹਿਣ ਦੀ ਉਹਨਾਂ ਦੀ ਆਦਤ ਛੁੱਟੇਗੀ। ਨਾਲ ਹੀ ਚੰਗੀਆਂ ਕਿਤਾਬਾਂ ਪੜ੍ਹ ਕੇ ਜਿੰਨੇ ਕੁ ਦਿਨ ਉਹਨਾਂ ਨੇ ਜਿਉਣਾ, ਉਹ ਉਤਸ਼ਾਹ ਨਾਲ ਜਿਉਣਗੇ। ਪਹਿਲੀ ਵਾਰ ਉੱਥੋਂ ਲਿਆਂਦੀਆਂ ਕਿਤਾਬਾਂ ਪੜ੍ਹਨ ਤੋਂ ਬਾਅਦ ਅਮਨ ਉਹ ਕਿਤਾਬਾਂ ਵਾਪਸ ਕਰਨ ਜਰਨੈਲ ਦੇ ਘਰ ਗਿਆ ਤਾਂ ਉਸਨੇ ਅਮਨ ਨੂੰ ਇਹ ਸਲਾਹ ਦਿੱਤੀ, ਆਹ ਕਹਾਣੀਆਂ ਦੀ ਕਿਤਾਬ ਹੈ, ਇਸ ਨੂੰ ਪੜ੍ਹ, ਤੇਰਾ ਸਮਾਂ ਵਧੀਆ ਬੀਤੇਗਾ। ਪਹਿਲੀ ਵਾਰ ਜਦੋਂ ਅਮਨ ਨੇ ਨਿਰਮਲ ਨੂੰ ਕਹਾਣੀਆਂ ਦੀ ਇੱਕ ਕਿਤਾਬ ਲਿਜਾ ਕੇ ਦਿੱਤੀ ਤਾਂ ਕਿਤਾਬ ਫੜਦਿਆਂ ਨਿਰਮਲ ਨੇ ਅਮਨ ਦੇ ਚਿਹਰੇ ਵੱਲ ਹੋਰ ਹੀ ਤਰ੍ਹਾਂ ਵੇਖਿਆ, ਜਿਵੇਂ ਉਹ ਅਮਨ ਨੂੰ ਪੁੱਛ ਰਹੀ ਹੋਵੇ ਕਿ ਇਸ ਦੇ ਪੜ੍ਹਨ ਦਾ ਕੀ ਫਾਇਦਾ ਹੈ। ਕਮਲੀਏ, ਕਿਤਾਬਾਂ ਬਹੁਤ ਕੁਝ ਸਿਖਾਉਂਦੀਆਂ ਨੇ, ਪੜ੍ਹਨ 'ਚ ਰੁੱਝੀ ਰਹੇਂਗੀ ਤਾਂ ਤੈਨੂੰ ਕਦੇ ਵੀ ਇਕੱਲ ਮਹਿਸੂਸ ਨਹੀਂ ਹੋਣੀ। ਅਮਨ ਨੇ ਉਸ ਨੂੰ ਉਹ ਕਿਤਾਬ ਪੜ੍ਹਨ ਲਈ ਬਹੁਤ ਜ਼ੋਰ ਲਾਇਆ। ਨਿਰਮਲ ਨੇ ਕਿਤਾਬ ਅਣਮਣੇ ਜਿਹੇ ਮਨ ਨਾਲ ਲੈ ਕੇ ਆਪਣੇ ਸਰ੍ਹਾਣੇ ਰੱਖ ਲਈ, ਪਰ ਉਸਨੇ ਅਮਨ ਦੇ ਉੱਥੋਂ ਤੁਰਨ ਤੱਕ ਕੋਈ ਹੋਰ ਗੱਲ ਉਸ ਨਾਲ ਨਾ ਕੀਤੀ। ਕਿਹੋ ਜਿਹੀ ਕੁੜੀ ਆ, ਉਹਨਾਂ ਦੇ ਘਰੋਂ ਨਿਕਲਦਿਆਂ ਹੀ ਅਮਨ ਨੇ ਸੋਚਿਆ। ਪਰ ਜਦੋਂ ਦੂਸਰੇ ਦਿਨ ਦੀ ਸ਼ਾਮ ਹੀ ਉਹ ਆਪਣੇ ਕੰਮ ਸਮੇਤ ਬਠਿੰਡੇ ਜਾ ਰਿਹਾ ਸੀ ਤਾਂ ਰਸਤੇ ਵਿੱਚ ਨਿਰਮਲ ਦਾ ਫੋਨ ਆਇਆ ਤਾਂ ਝੱਟ ਹੀ ਸਮਝ ਗਿਆ ਕਿ ਨਿਰਮਲ ਨੇ ਜ਼ਰੂਰ ਕਿਤਾਬ ਪੜ੍ਹ ਲਈ ਹੋਏਗੀ। ਹੁਣ ਇੱਕ ਨਹੀਂ, ਇਕੱਠੀਆਂ ਦੋ ਕਿਤਾਬਾਂ ਲੈ ਕੇ ਆਉਣੀਆਂ। ਆਪਣੇ ਕਮਰੇ ਅੰਦਰ ਜਾ ਅਮਨ ਨੇ ਨਿਰਮਲ ਨੂੰ ਫੋਨ ਮਿਲਾਇਆ ਤਾਂ ਉਸਨੇ ਪੜ੍ਹੀ ਪੁਸਤਕ ਵਿਚਲੀਆਂ ਕਹਾਣੀਆਂ ਬਾਰੇ ਕਈ ਹੈਰਾਨੀਜਨਕ ਗੱਲਾਂ ਅਮਨ ਨਾਲ ਸਾਂਝੀਆਂ ਕੀਤੀਆਂ।
ਕਿਤਾਬਾਂ ਬਿਮਾਰ ਬੰਦੇ ਲਈ ਦੁਆ ਦਾ ਕੰਮ ਕਰਦੀਆਂ ਨੇ। ਉਸ ਦਿਨ ਪੜ੍ਹੀ ਪੁਸਤਕ ਬਾਰੇ ਫੋਨ ਉੱਤੇ ਨਿਰਮਲ ਦੀਆਂ ਗੱਲਾਂ ਸੁਣ ਅਮਨ ਦਾ ਪੂਰੇ ਦਿਨ ਦਾ ਸਕੇਵਾਂ ਲਹਿ ਗਿਆ। ਪਹਿਲੀ ਕਿਤਾਬ ਪੜ੍ਹਨ ਤੋਂ ਬਾਅਦ ਤਾਂ ਨਿਰਮਲ ਨੇ ਅਮਨ ਦੀ ਰੇਲ ਹੀ ਬਣਾ ਦਿੱਤੀ। ਹਰ ਕਿਤਾਬ ਉਹ ਦੂਜੇ ਤੀਜੇ ਦਿਨ ਹੀ ਪੜ੍ਹ ਲੈਂਦੀ ਤੇ ਦੁਬਾਰਾ ਕੋਈ ਹੋਰ ਕਿਤਾਬ ਲਿਆਉਣ ਲਈ ਅਮਨ ਨੂੰ ਆਖ ਦਿੰਦੀ। ਕਈ ਨਵੇਂ ਕਹਾਣੀਕਾਰਾਂ ਦੀਆਂ ਕਹਾਣੀਆਂ ਨਿਰਮਲ ਨੇ ਬਹੁਤ ਦਿਲਚਸਪੀ ਨਾਲ ਪੜ੍ਹੀਆਂ। ਉਹਨਾਂ ਕਹਾਣੀਆਂ ਦੇ ਪਾਤਰਾਂ ਬਾਰੇ ਵੀ ਉਸਨੇ ਆਪਣੇ ਵਿਚਾਰ ਅਮਨ ਨਾਲ ਸਾਂਝੇ ਕੀਤੇ, ਕਿਉਂਕਿ ਉਹ ਪਾਤਰ ਉਸ ਨੂੰ ਆਪਣੀ ਉਮਰ ਦੇ ਹਾਣੀਆਂ ਜਿਹੇ ਲੱਗੇ। ਉਹਨਾਂ ਪਾਤਰਾਂ ਦੀਆਂ ਹਰਕਤਾਂ ਉਸ ਨੂੰ ਆਪਣੀਆਂ ਜਾਂ ਆਪਣੀਆਂ ਸਹੇਲੀਆਂ ਦੀਆਂ ਹਰਕਤਾਂ ਹੀ ਲੱਗਦੀਆਂ। ਉਸ ਸਮੇਂ ਦੌਰਾਨ ਜਦ ਕਦੇ ਵੀ ਅਮਨ ਨਿਰਮਲ ਦੇ ਘਰ ਗਿਆ ਤਾਂ ਉਸ ਦਾ ਸਦਾ ਮੁਰਝਾਏ ਰਹਿਣ ਵਾਲਾ ਚਿਹਰਾ ਹਮੇਸ਼ਾ ਹੰਸੂ ਹੰਸੂ ਕਰਦਾ ਦਿਖਾਈ ਦਿੱਤਾ। ਕਿਤਾਬਾਂ ਪੜ੍ਹਨ ਤੋਂ ਬਾਅਦ ਜਿਹੜੀ ਸਭ ਤੋਂ ਵੱਡੀ ਤਬਦੀਲੀ ਉਸ ਵਿੱਚ ਆਈ, ਉਹ ਇਹ ਸੀ ਕਿ ਅਮਨ ਦੇ ਮਿਲਣ ਤੇ ਉਸਨੇ ਕਦੀ ਵੀ ਆਪਣੀ ਬਿਮਾਰੀ ਬਾਰੇ ਉਸ ਨਾਲ ਕੋਈ ਗੱਲ ਨਾ ਕੀਤੀ। ਉਹ ਤਾਂ ਅਮਨ ਆਪ ਹੀ ਸੀ ਜਿਹੜਾ ਉਹਨਾਂ ਦੇ ਘਰੋਂ ਤੁਰਨ ਸਮੇਂ ਉਸ ਦੀ ਬਿਮਾਰੀ ਅਤੇ ਉਸ ਦੀਆਂ ਦਵਾਈਆਂ ਬਾਰੇ ਕੋਈ ਨਾ ਕੋਈ ਗੱਲ ਪੁੱਛ ਲੈਂਦਾ। ਨਿਰਮਲ ਦੀ ਇੱਕ ਸਹੇਲੀ ਸੀ ਗੁਰਜੋਤ। ਉਹ ਵੀ ਨਿਰਮਲ ਦੇ ਨਾਲ ਹੀ ਦਸਵੀਂ ਵਿੱਚ ਪੜ੍ਹਦੀ ਸੀ। ਉਹ ਹਰ ਦੂਜੇ ਤੀਜੇ ਦਿਨ ਸ਼ਾਮ ਨੂੰ ਇੱਕ ਅੱਧ ਘੰਟੇ ਲਈ ਨਿਰਮਲ ਦੇ ਲਾਗੇ ਬੈਠ ਇੱਧਰਲੀਆਂ ਉੱਧਰਲੀਆਂ ਗੱਲਾਂ ਕਰ ਉਸ ਦਾ ਮਨ ਪਰਚਾਈ ਰੱਖਦੀ। ਪਰ ਜਦੋਂ ਤੋਂ ਅਮਨ ਨੇ ਨਿਰਮਲ ਨੂੰ ਕਿਤਾਬਾਂ ਦੇਣੀਆਂ ਸ਼ੁਰੂ ਕੀਤੀਆਂ, ਉਸ ਦਿਨ ਤੋਂ ਬਾਅਦ ਤਾਂ ਗੁਰਜੋਤ ਬਹੁਤ ਜਲਦੀ ਜਲਦੀ ਉਸ ਦੇ ਘਰ ਜਾਣ ਲੱਗ ਪਈ, ਕਿਉਂਕਿ ਨਿਰਮਲ ਦੇ ਕਿਤਾਬ ਪੜ੍ਹ ਲੈਣ ਤੋਂ ਬਾਅਦ ਉਹ ਹੀ ਪੁਸਤਕ ਗੁਰਜੋਤ ਆਪਣੇ ਪੜ੍ਹਨ ਲਈ ਲੈ ਜਾਂਦੀ। ਫਿਰ ਉਸ ਤੋਂ ਅੱਗੇ ਕਈ ਹੋਰ ਕੁੜੀਆਂ ਕੋਲ ਵੀ ਉਹ ਕਿਤਾਬ ਚਲੀ ਜਾਂਦੀ। ਤੂੰ ਤਾਂ ਕੁੜੀ ਦਾ ਰੰਗ ਢੰਗ ਹੀ ਬਦਲ ਦਿੱਤਾ। ਦੋ ਢਾਈ ਮਹੀਨਿਆਂ ਬਾਅਦ ਅਮਨ ਦੇ ਨਾਲ ਜਰਨੈਲ ਨਿਰਮਲ ਦੇ ਘਰ ਗਿਆ ਤਾਂ ਉਸ ਦਾ ਹੰਸੂ ਹੰਸੂ ਕਰਦਾ ਚਿਹਰਾ ਦੇਖ ਉਹ ਹੈਰਾਨ ਹੀ ਰਹਿ ਗਿਆ। ਵੀਰ ਜੀ, ਇਹ ਤੁਹਾਡੀਆਂ ਦਿੱਤੀਆਂ ਕਿਤਾਬਾਂ ਦਾ ਕਮਾਲ ਹੈ। ਉਸ ਵੇਲੇ ਜਰਨੈਲ ਦੀ ਗੱਲ ਦਾ ਜਵਾਬ ਅਮਨ ਨੇ ਨਹੀਂ, ਸਗੋਂ ਨਿਰਮਲ ਨੇ ਦਿੱਤਾ, ਜਿਸ ਨੂੰ ਸੁਣ ਉਹਨਾਂ ਦੋਵਾਂ ਦੇ ਚਿਹਰਿਆਂ ਉੱਤੇ ਵੀ ਚਮਕ ਆ ਗਈ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।